ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਇਹ ਦ੍ਰਿਸ਼ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਕਿਸਾਨਾਂ ਦੀ ਮਹਾਂ ਪੰਚਾਇਤ ਦੇ। ਅੱਜ ਇੱਥੇ ਜੀ ਮਹਾਂ ਪੰਚਾਇਤ ਦੇ ਵਿੱਚ ਇੰਨਾ ਇਕੱਠ ਹੋਇਆ, ਕਈ ਲੋਕਾਂ ਨੂੰ ਪਿੱਛੇ ਵਾਪਸ ਮੁੜਨਾ ਪਿਆ, ਕਿਉਂ ਟ੍ਰੈਫਿਕ ਜਾਮ ਹੋ ਗਏ ਪਿੱਛੇ। ਟ੍ਰੈਫਿਕ ਜਾਮ ਹੋਣ ਕਰਕੇ ਉਹ ਲੋਕ ਇੱਥੇ ਨਹੀਂ ਪਹੁੰਚ ਸਕੇ। ਜਮਾਂ ਦਿੱਲੀ ਵਾਲਾ ਅੰਦੋਲਨ ਬਣ ਗਿਆ ਦੋਸਤੋ ਖਨੌਰੀ ਮੋਰਚਾ। ਜਿਵੇਂ ਸਿੰਘੂ ਬਾਰਡਰ ਦੇ ਉੱਪਰ 23-24 ਜਨਵਰੀ ਨੂੰ ਇਕੱਠ ਹੋਣਾ ਸ਼ੁਰੂ ਹੋ ਗਿਆ ਸੀ ਤੇ 25 ਦੀ ਰਾਤ ਤਾਂ ਤੁਹਾਨੂੰ ਪਤਾ ਹੀ ਹੈ ਸਭ ਨੂੰ ਵੀ ਉਨਾ ਹੀ ਇਕੱਠ ਅੱਜ ਖਨੌਰੀ ਮੋਰਚੇ ਤੇ ਹੋ ਗਿਆ। ਮੇਰੇ ਪੰਜਾਬ ਦੇ ਲੋਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਦੇ ਉੱਤੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਗਏ ਤੇ ਡੱਲੇਵਾਲ ਸਾਹਿਬ ਜੀ ਦੇ ਬਹੁਤ ਹੀ ਹੌਸਲਾ ਵਧਿਆ ਉਹਨਾਂ ਦਾ। ਉਹਨਾਂ ਨੂੰ ਪੂਰਾ ਹੌਸਲਾ ਹੋਇਆ ਵੀ ਅੱਜ ਮੇਰੇ ਲੋਕ ਮੇਰੇ ਨਾਲ ਖੜ੍ਹੇ ਹਨ, ਕਿਉਂਕਿ ਉਹ ਕੋਈ ਨਿੱਜੀ ਲੜਾਈ ਨਹੀਂ ਲੜ ਰਹੇ ਦੋਸਤੋ, ਉਹ ਸਾਡੇ ਲਈ ਆਪਣਾ ਜੀਵਨ ਕੁਰਬਾਨ ਕਰ ਰਹੇ ਹਨ ਕਿ ਸਾਡਾ ਵੀ ਫਰਜ਼ ਬਣਦਾ ਹੈ ਉਹਨਾਂ ਪ੍ਰਤੀ। ਅੱਜ ਲੋਕਾਂ ਨੇ ਆ ਕੇ ਮਹਾਂ ਪੰਚਾਇਤ ਦੇ ਵਿੱਚ ਇੰਨਾ ਇਕੱਠ ਕਰਕੇ ਡੱਲੇਵਾਲ ਸਾਹਿਬ ਜੀ ਨੂੰ ਅੱਜ ਇੱਕ ਐਨਰਜੀ ਦਿੱਤੀ ਹੈ ਬਹੁਤ ਜ਼ਿਆਦਾ। ਉਹਨਾਂ ਦਾ ਚਿਹਰਾ ਖਿੜ ਗਿਆ ਦੇਖ ਕੇ ਸਾਡੇ ਸੰਗਤ ਨੂੰ ਇੰਨੀ ਨੂੰ। ਤੇ ਡੱਲੇਵਾਲ ਸਾਹਿਬ ਨੇ ਸਟੇਜ ਤੋਂ ਪੁਕਾਰ ਵੀ ਇਹ ਕੀਤੀ ਹੈ ਵੀ 7 ਲੱਖ ਲੋਕ ਜੋ ਆਤਮ ਹੱਤਿਆ ਕਰ ਗਏ ਕਿਸਾਨ ਵੀਰ, ਤੇ ਮੈਂ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਜਾਂ ਜਿਹੜੇ ਆਉਣ ਵਾਲੇ ਸਾਡੇ ਕਿਸਾਨ ਹੈ, ਉਹਨਾਂ ਲਈ ਲੜ ਰਿਹਾ। ਇਹ ਸਾਰੇ ਦ੍ਰਿਸ਼ ਤੁਹਾਨੂੰ ਮੈਂ ਦੋਸਤੋ ਦਿਖਾ ਰਿਹਾ ਅੱਜ ਕਿਸਾਨ ਮਹਾਂ ਪੰਚਾਇਤ ਖਨੌਰੀ ਬਾਰਡਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।